ਠੀਕ ਆ ਦੋਸਤੋ, ਤੇ ਅੱਜ ਅਸੀਂ ਪੁੱਜੇ ਆਂ ਬਰਿਆਰਾਂ ਬਾਈਪਾਸ ਤੇ, ਤੇ ਨਾਲ ਆ ਭਾਜੀ ਸ਼ੌਕੀ ਭਾਜੀ। ਤੇ ਬੜੇ ਚਿਰਾਂ ਬਾਅਦ ਅੱਜ ਭਾਜੀ ਜਿਹੜੇ ਇਹਨਾਂ ਦੇ ਨਾਲ ਸਾਡੇ ਦਿਖਾਈ ਦਿੱਤੇ ਨੇ। ਇਹ ਸਾਨੂੰ ਲੈ ਕੇ ਗਏ ਢੋਲਵਾ, ਜਨੌੜੀ ਤੇ ਹੋਰ ਪਤਾ ਨਹੀਂ ਕਿੱਥੇ ਕਿੱਥੇ, ਰਾਵੀ ਤੇ ਵੀ ਲੈ ਕੇ ਜਾਣਗੇ ਕਿਸੇ ਦਿਨ ਸਾਨੂੰ।
ਹੁਸ਼ਿਆਰਪੁਰ ਦੇ ਟੂਰ ਤੇ।
ਇਹ ਸਾਡੇ ਪਾਪਾ ਜੀ ਨੇ। ਪੁੱਜ ਗਏ ਆਂ ਜਿੱਥੇ ਗੁਰਮੁਖੀ ਲਿਖੀ ਹੋਈ ਆ, ਊੜਾ ਆੜਾ। ਇਹ ਕੁਰਸੀਆਂ ਵੀ ਲੱਗੀਆਂ ਬਹਿਣ ਨੂੰ ਇੱਥੇ। ਠੀਕ ਆ ਜੀ। ਉਸਤਾਦ ਜੀ, ਵੇਖੋ ਨਾਂ ਦੇਖੋ ਕਿੰਨਾ ਘੈਂਟ ਰੱਖਿਆ ਨਾਂ। ਓਦਾਂ ਵਿੱਚ ਵਿੱਚ ਤੇ ਆਪਾਂ ਵੀ ਇੰਗਲਿਸ਼ ਮਾਰੀ ਜਾਂਦੇ ਆਂ। ਪੰਜਾਬੀ ਸਿੱਖੀਏ ਤੇ ਸਿਖਾਈਏ। ਭਾਜੀ, ਕੁਝ ਵਿਚਾਰ ਤੇ ਦਿਓ ਆਪਣੇ। ਤੂਤ ਵੀ ਲਾਇਆ ਵਾ, ਹੈਂ?
ਜੀ, ਪੰਜਾਬ ਦੇ ਵਿੱਚ ਮਾਂ ਬੋਲੀ ਪੰਜਾਬੀ ਚੌਂਕ ਬਣਿਆ ਤੇ ਮੇਰੇ ਹਿਸਾਬ ਨਾਲ ਪੂਰੇ ਪੰਜਾਬ 'ਚ ਹੀ ਕੋਈ ਏਦਾਂ ਦਾ ਚੌਂਕ ਨਹੀਂ ਹੋਣਾ।
ਸਹੀ ਗੱਲ ਆ।
ਤੇ ਇਸ ਕਰਕੇ ਗੁਰਦਾਸਪੁਰ ਵਾਸਤੇ ਮਾਣ ਦੀ ਗੱਲ ਆ ਵੀ ਪਹਿਲਾ ਪੰਜਾਬੀ ਭਾਸ਼ਾ ਦੇ ਉੱਤੇ ਜਿਹੜਾ ਚੌਂਕ ਬਣਿਆ, ਉਹ ਆਪਣੇ ਗੁਰਦਾਸਪੁਰ ਦੇ ਵਿੱਚ ਬਣਿਆ ਤੇ ਹੋਰ ਕੋਈ ਵੀ ਚੌਂਕ ਪੂਰੇ ਪੰਜਾਬ 'ਚ ਨਹੀਂ ਹੈਗਾ। ਤੇ ਪੰਜਾਬ ਦੀ ਸ਼ਾਨ ਹੈ ਚੌਂਕ ਹੋਏਗਾ, ਗੁਰਦਾਸਪੁਰ ਦੀ ਵੀ ਵੱਡੀ ਮਾਣ ਵਾਲੀ ਗੱਲ ਆ।
ਸਹੀ ਗੱਲ ਹੈ ਜੀ।
ਬਹੁਤ ਖੁਸ਼ੀ ਦੀ ਗੱਲ ਆ ਜੀ। ਪੰਜਾਬੀ ਮਾਂ ਬੋਲੀ ਦਿਵਸ ਆ ਰਿਹਾ ਤੇ ਪੰਜਾਬੀ ਮਾਂ
ਉਹ ਸਾਹਮਣੇ ਬੇਅੰਤ ਕਾਲਜ ਆ, ਇੱਧਰ ਬਰਿਆਰਾ ਪਿੰਡ ਆ। ਆਹ ਫੜਿਓ ਭਾਜੀ। ਇਹ ਸਾਡੇ ਹਰਪਾਲ ਸਿੰਘ ਅੰਕਲ ਆ ਜਿਹੜੇ, ਉਹਨਾਂ ਦਾ ਘਰ ਆ ਸਾਹਮਣੇ। ਉਹਨਾਂ ਦੀ ਵੀ ਮੈਂ ਇੰਟਰਵਿਊ ਕੀਤੀ ਸੀ। ਤੇ ਹੱਥ ਅੰਬਰ ਨੂੰ ਲਾਉਣਾ ਚਾਹੀਦਾ, ਦਾਜ ਭਾਵੇਂ ਨਾ ਦਿਓ, ਪਰ ਧੀਆਂ ਨੂੰ ਪੜ੍ਹਾਉਣਾ ਚਾਹੀਦਾ। ਵਿਜੇ ਤਾਲਬ ਦਾ ਵੀ ਏਦਾਂ ਦਾ ਟੱਪਾ ਹੈਗਾ ਵਾ।
ਇਹ ਬਸ ਇੱਕੋ ਹੀ ਆ।
ਹਾਂ, ਸਲੋਗਨ ਲਿਖੇ ਨਾ। ਇਹ ਆ ਰਿਹਾ ਜੀ ਅੰਮ੍ਰਿਤਸਰ ਵਾਲਾ ਬਾਈਪਾਸ, ਆ ਜਾ ਰਿਹਾ ਪਠਾਨਕੋਟ ਨੂੰ।
ਇਹ ਕਿਹਦੇ ਦਿਮਾਗ 'ਚ ਖੇਡ ਗੱਲ ਦਿਮਾਗ 'ਚ ਆਈ? ਬੜੀ ਜ਼ਬਰਦਸਤ ਚੀਜ਼।
ਮੇਰੇ ਹਿਸਾਬ ਨਾਲ ਨਾ ਇਹਦਾ ਹੋਣਾ ਕਿ ਇੱਥੇ ਜਿੱਦਾਂ ਹੱਬ ਵਾ ਨਾ ਐਜੂਕੇਸ਼ਨ ਦੀ।
ਹੈਂ?
ਆ ਬੇਅੰਤ ਕਾਲਜ ਆ ਨਾ।
ਹਾਂ।
ਹੱਬ ਵਾ ਤੇ ਫਿਰ ਇਹ ਕਹਿੰਦਾ ਚੌਂਕ ਵਿਹਲਾ ਵਾ ਤੇ ਏਦਾਂ ਕਰਦੇ ਆਪਾਂ ਇੱਥੇ ਬਣਾ ਦਿੰਦੇ ਆਂ ਨਾ। ਤੇ ਮੇਰੇ ਹਿਸਾਬ ਨਾਲ ਇਹ ਚੀਜ਼ ਵਧੀਆ ਵਾ। ਮੈਨੂੰ ਲੱਗਦਾ ਕਿ ਜਿਹੜੇ ਸ਼ੌਕੀ ਭਾਜੀ ਪਤਾ ਕੀ ਸੋਚ ਰਹੇ ਨੇ ਵੀ ਇਹ ਆਈਡੀਆ ਕਿਹਦੇ ਦਿਮਾਗ 'ਚ ਆਇਆ, ਤੇ ਇਹ ਹੈਰਾਨ ਨੇ ਦੇਖ ਕੇ, ਖੁਸ਼ ਵੀ ਨੇ ਤੇ ਹੈਰਾਨ ਵੀ ਨੇ ਵੀ ਇੰਨਾ ਜ਼ਬਰਦਸਤ ਆਈਡੀਆ ਕਿਹਦੇ ਦਿਮਾਗ 'ਚ ਆਇਆ। ਨਹੀਂ ਤੇ ਸਾਡੇ ਕੋਲ ਇਹ ਚੀਜ਼ ਜਿਹੜੀ ਹੈ ਨਾ, ਇਹ ਬੜੀ ਜ਼ਬਰਦਸਤ ਬਣੀ ਆ। ਤੇ ਮੈਂ ਫੇਰ ਦੱਸਦਾ ਕਿ ਚੱਲ ਗਿਆ ਪਠਾਨਕੋਟ ਨੂੰ ਰੋਡ ਤੇ, ਇਹ ਆ ਗਿਆ ਅੰਮ੍ਰਿਤਸਰੋਂ। ਇਹ ਜਿਹੜਾ ਸਿਟੀ ਗੁਰਦਾਸਪੁਰ 'ਚ ਵੜ ਜਾਂਦਾ ਵਾ, ਜ਼ਿਲ੍ਹਾ ਗੁਰਦਾਸਪੁਰ 'ਚ। ਤੇ ਸਾਹਮਣੇ ਪਿੰਡ ਆ ਬਰਿਆਰਾ। ਲੰਘਿਆ ਨਾ ਜਾਵੇ ਬਾਈਪਾਸ ਬਰਿਆਰਾਂ ਦਾ। ਦੀਨਾਨਗਰ ਵਾਲਾ, ਉਹਦੇ 'ਚ ਮੈਂ ਕਿਹਾ ਸੀ ਕਿ ਲੰਘਿਆ ਨਾ ਜਾਵੇ ਬਾਈਪਾਸ ਬਰਿਆਰਾਂ ਦਾ, ਟੁੱਟਿਆ ਮੇਘੀ ਜਦੋਂ ਦਿਲ ਦਿਲਦਾਰਾਂ ਦਾ, ਕਿ ਸ਼ਹਿਰ ਦੀਨਾਨਗਰ 'ਚ ਤੈਨੂੰ ਭਾਲਿਆ ਬਹੁਤ ਸੀ।
ਮੱਠੀਆਂ, ਸ਼ੱਕਰਪਾਰੇ ਤੇ ਬੂੰਦੀ। ਬੂੰਦੀ ਦਾ ਭਾਈ ਹੁਣੇ ਆਨੰਦ ਲੈਣ ਡਏ ਨੇ। ਓਹੋ ਭਾਈ, ਟੇਸਟ ਆ ਕੰਮ, ਬਹੁਤ ਟੇਸਟ ਲੱਗ ਰਿਹਾ ਇਹਨਾਂ ਨੂੰ। ਤੇ ਆਉਂ ਨਹੀਂ ਲੱਗਦਾ ਜਿੱਦਾਂ ਆਪਾਂ ਅੱਜ ਪਿਕਨਿਕ ਤੇ ਆਏ ਆਂ।
ਹਾਂ, ਪਿਕਨਿਕ ਤੇ ਆਏ ਆਂ।
ਆਹ ਘਾਹ ਘੂਹ ਉੱਗਿਆ ਤੇ ਫੁੱਲ ਬੂਟੇ ਹੋ ਗਏ ਤੇ ਵਧੀਆ ਬਣ ਜਾਣੀ ਚੀਜ਼, ਹੈ ਨਾ। ਸ਼ੱਕਰਪਾਰਾ।
ਸਵਾਦ ਯਾਰ।
ਉਹ ਨਾ, ਇੱਕ ਗਗਨ ਪਾਕਿਸਤਾਨੀ ਆ, ਉਹਦੀ ਕਿਤਾਬ ਆ ਸ਼ੱਕਰਪਾਰੇ, ਬੜੀ ਘੈਂਟ ਕਿਤਾਬ ਆ। ਹੁਣ ਆਪਾਂ ਤੁਹਾਨੂੰ ਮੱਠੀ ਵੀ ਖਾ ਕੇ ਦੱਸਾਂਗੇ।